10 ਰੁਪਏ ਥਾਲੀ ਤਿੰਨ ਫੁਲਕੇ ਨਾਲ ਅਚਾਰ।
ਜੀ। ਅੱਛਾ ਜੀ।
ਤੇ 12 ਵਜੇ ਸਟਾਰਟ ਕਰ ਦਿੰਦੇ ਅਸੀਂ, 3, 3:30 ਵਜੇ ਤੱਕ।
ਜੀ।
ਜੇ ਕੋਈ ਵੱਧ ਲੈ ਲੈ ਦੇ ਦਿੱਤਾ, ਜੇ ਕੋਈ ਇੱਕ ਫੁਲਕਾ ਮੰਗੇ, ਦੋ ਫੁਲਕੇ ਦੇ ਦਈਦੇ ਆ, ਦੁਬਾਰਾ ਪੈਸੇ ਨਹੀਂ ਲਈਦੇ।
ਵੀ ਖਾਣਾ। ਅੱਛਾ ਜੀ। ਅੱਛਾ ਜੀ।
ਉਧਰ 1 ਤੋਂ 2 ਰੋਟੀ ਦਾ ਟਾਈਮ ਹੈ, ਫੈਕਟਰੀਆਂ ਵਾਲੇ ਆ ਬੰਦੇ, ਹੋਰ ਆ ਦੁਕਾਨਦਾਰ ਆ, ਹਸਪੀਟਲ ਵਾਲੇ ਜਿਹਨਾਂ ਛੁੱਟੀ ਹੁੰਦੀ ਸਾਰੇ, ਫਿਰ ਇੱਥੇ ਬਹੁਤ ਰਸ਼ ਹੁੰਦਾ।
ਜੀ।
ਅਸੀਂ ਤੇ ਆਪਣੇ ਵੱਲੋਂ ਤਾਂ ਬਹੁਤ ਵਧੀਆ ਕਰ ਰਹੇ ਹਾਂ।
ਜੀ।
ਹਾਂਜੀ, ਇਹ ਤੇ ਲੋਕ ਖੁਸ਼ ਚਾਹੀਦੇ, ਲੋਕ ਖੁਸ਼ ਹੀ ਜਾਂਦੇ ਵੈਸੇ।
ਜੀ।
ਸਾਡਾ ਡੇਲੀ ਇੱਥੇ 350, 400 ਬੰਦਾ ਖਾਣਾ ਖਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਧਰਤੀ ਤਰਨਤਾਰਨ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਸਿਵਲ ਹਸਪੀਟਲ ਦੇ ਵਿੱਚ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋਵੋਗੇ ਕਿ ਅਸੀਂ ਇਸ ਵੇਲੇ ਮਾਤਾ ਗੰਗਾ ਜੀ ਦੇ ਚੁੱਲ੍ਹੇ ਦੇ ਵਿੱਚ ਮੌਜੂਦ ਹਾਂ। ਜੀ ਹਾਂ ਦੋਸਤੋ, ਮਾਤਾ ਗੰਗਾ ਜੀ ਦਾ ਚੁੱਲ੍ਹਾ, ਜਿੱਥੇ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਜਿਹੜਾ ਹੈ ਉਹ ਇੱਥੇ ਮਿਲਦਾ ਹੈ। ਜੀ ਹਾਂ, ਲੰਗਰ ਦੀ ਸੇਵਾ ਹੀ ਕਹਿ ਸਕਦੇ ਹਾਂ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ, ਤੁਸੀਂ ਵੇਖ ਸਕਦੇ ਹੋ ਕਿ ਉਹ ਟੋਕਨ ਉੱਥੋਂ ਮਿਲਦਾ ਹੈ ਅਤੇ ਉਸ ਟੋਕਨ ਤੋਂ ਜਿਹੜਾ ਹੈ ਖਾਣਾ ਪਰੋਸ ਕੇ ਜੇ ਕੋਈ ਇੱਥੇ ਗਰੀਬ ਵਿਅਕਤੀ, ਜਿਸ ਤਰ੍ਹਾਂ ਕੋਈ ਜਿਨ੍ਹਾਂ ਦੇ ਘਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕੋਈ ਗਰੀਬ ਭਾ ਹੁੰਦੇ ਨੇ, ਤੇ ਉਹ ਇੱਥੇ ਵੀ ਜਿਹੜਾ ਹੈ ਆ ਕੇ ਪੇਟ ਭਰ ਖਾਣਾ, ਤੇ ਕਈਆਂ ਦੇ ਜਿਹੜੇ ਗਰੀਬ ਵਿਅਕਤੀਆਂ ਦੇ ਜਿਹੜੇ ਮਰੀਜ਼ ਇੱਥੇ ਦਾਖਲ ਹੁੰਦੇ ਨੇ ਅਤੇ ਉਹਨਾਂ ਦੇ ਲਈ ਵੀ ਜਿਹੜਾ ਹੈ ਇੱਥੇ ਖਾਣਾ ਪਰੋਸ ਕੇ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਰਹੇ ਹੋਗੇ, ਅਸੀਂ ਇਸ ਵੇਲੇ ਤਰਨਤਾਰਨ ਸਿਵਲ ਹਸਪੀਟਲ ਦੇ ਵਿੱਚ ਮਾਤਾ ਗੰਗਾ ਜੀ ਦਾ ਚੁੱਲ੍ਹਾ ਉੱਥੇ ਮੌਜੂਦ ਹਾਂ, ਜਿੱਥੇ 10 ਰੁਪਏ ਥਾਲੀ ਖਾਣਾ, ਜੀ ਹਾਂ ਲਿਖਿਆ ਹੋਇਆ ਹੈ 10 ਰੁਪਏ ਥਾਲੀ ਖਾਣਾ। ਤਾਂ ਅਸੀਂ ਰਸੋਈ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ, ਇੱਥੋਂ ਟੋਕਨ ਮਿਲਦਾ ਹੈ ਤੇ ਬਾਬਾ ਜੀ ਹੁਣੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਦੋਂ ਤੋਂ ਜਿਹੜਾ ਹੈ ਇੱਥੇ ਇਹ ਸੇਵਾ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ,
ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
thank you, thank you
ਮੈਂ ਚਾਹਾਂਗਾ ਜ਼ਰੂਰ ਇਸ ਉਪਰਾਲੇ ਬਾਰੇ ਦੱਸਿਆ ਜਾਵੇ ਵੀ ਕਦੋਂ ਸ਼ੁਰੂਆਤ ਹੁੰਦੀ ਤੇ ਕਿੰਨਾਂ ਵੱਲੋਂ ਸਹਿਯੋਗ।
ਜੀ। ਇਹ 2017 ਦੀ ਉਪਰਾਲਾ, ਹਾਂ, ਉਦੋਂ ਦੀ ਸਾਡੀ ਕਿਚਨ ਚੱਲ ਰਹੀ ਆ, ਅਸੀਂ ਚਲਾ ਰਹੇ ਹਾਂ।
ਅੱਛਾ ਜੀ। ਅੱਛਾ ਜੀ।
10 ਰੁਪਏ, 10 ਰੁਪਏ ਥਾਲੀ, ਤਿੰਨ ਫੁਲਕੇ ਨਾਲ ਅਚਾਰ।
ਜੀ। ਜੀ। ਅੱਛਾ ਜੀ।
ਤੇ 12 ਵਜੇ ਸਟਾਰਟ ਕਰ ਦਿੰਦੇ ਅਸੀਂ, 3, 3:30 ਵਜੇ ਤੱਕ।
ਜੀ। ਕਈ ਵਾਰ ਇਹ ਹੁੰਦਾ ਕਿ ਭੁੱਖ ਕਿਸੇ ਨੂੰ ਜ਼ਿਆਦਾ ਵੀ ਲੱਗੀ ਹੁੰਦੀ ਤਾਂ ਉਹਨਾਂ ਨੂੰ ਵੱਧ ਵੀ ਖਾਣਾ।
ਹਾਂ, ਜੇ ਕੋਈ ਵੱਧ ਲੈ ਲੈ ਦੇ ਦਿੱਤਾ, ਜੇ ਕੋਈ ਇੱਕ ਫੁਲਕਾ ਮੰਗੇ, ਦੋ ਫੁਲਕੇ ਦੇ ਦਈਦੇ ਆ, ਦੁਬਾਰਾ ਪੈਸੇ ਨਹੀਂ ਲਈਦੇ।
ਅੱਛਾ ਜੀ। ਅੱਛਾ ਜੀ। ਤੇ ਹਫਤੇ ਦਾ ਮੈਨਿਊ ਕੀ ਰਹਿੰਦਾ? ਵੱਖ-ਵੱਖ ਸਬਜ਼ੀਆਂ ਵੀ ਜਿਹੜੀਆਂ ਲੋਕ।
ਮੈਨੂੰ ਰੋਜ਼ ਵੱਖੋ ਵੱਖ।
ਅੱਛਾ ਜੀ।
ਹਾਂ, ਜਿਵੇਂ ਸੋਮਵਾਰ ਕੱਲ੍ਹ ਦਾਲ ਸੀ, ਅੱਜ ਮੰਗਲਵਾਰ ਆਲੂ ਨਿਊਟਰੀ ਆ, ਕੱਲ੍ਹ ਨੂੰ ਬੁੱਧਵਾਰ ਕੱਦੂ ਲਿਆਂਦੇ ਆ, ਵੀਰਵਾਰ ਕੜ੍ਹੀ ਚਾਵਲ, ਕੜ੍ਹੀ ਚਾਵਲ ਨਾਲ ਦੋ ਫੁਲਕੇ, ਤੇ ਸ਼ੁੱਕਰਵਾਰ ਨੂੰ ਫੇਰ ਕੋਈ ਸਬਜ਼ੀ ਬਣ ਜੂਗੀ, ਸ਼ਨੀਵਾਰ ਨੂੰ ਛੋਲੇ, ਕਾਲੇ ਛੋਲੇ, ਐਤਵਾਰ ਛੁੱਟੀ ਹੁੰਦੀ ਹੈ।
ਜੀ। ਅੱਛਾ ਜੀ। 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 ਅੱਛਾ ਜੀ। ਅੱਛਾ ਜੀ। ਜੀ। ਪੰਜਾਬ ਦੇ ਵਿੱਚ ਇੱਕ ਅਕਸਰ ਚੀਜ਼ ਹੁੰਦੀ ਕਿ ਜਦੋਂ ਇੱਧਰੋਂ ਆਪਾਂ ਬਠਿੰਡਾ ਲੰਘ ਜਾਂਦੇ ਹਾਂ ਤੇ ਆਪਾਂ ਨੂੰ ਲੰਗਰ ਬਹੁਤ ਘੱਟ ਅੱਗੇ ਦਿਖਦਾ, ਤੇ ਇੱਧਰੋਂ ਜਦੋਂ ਆਪਾਂ ਜਲੰਧਰ ਤੋਂ ਥੋੜ੍ਹਾ ਅੱਗੇ ਚਲੇ ਜਾਂਦੇ ਹਾਂ, ਇੱਧਰ ਹੁਸ਼ਿਆਰਪੁਰ ਤੋਂ ਅੱਗੇ ਚਲੇ ਜਾਂਦੇ ਹਾਂ, ਤਾਂ ਫਿਰ ਮਾਤਾ ਜੀ ਦੇ ਜਦੋਂ ਦਰਸ਼ਨ ਕਰਨ ਜਾਂਦੇ ਲੋਕੀ, ਉੱਥੇ ਕਿਤੇ ਲੰਗਰ ਮਿਲਦਾ।
ਹਾਂਜੀ ਹਾਂਜੀ, ਫੇਰ ਹਾਂਜੀ ਹਾਂਜੀ ਹਾਂਜੀ,
ਕੀ ਕਹਿਣਾ ਚਾਹੋਗੇ ਇਸ ਉਪਰਾਲੇ ਤੇ?
ਅਸੀਂ ਤੇ ਆਪਣੇ ਵੱਲੋਂ ਤਾਂ ਬਹੁਤ ਵਧੀਆ ਕਰ ਰਹੇ ਹਾਂ।
ਜੀ।
ਹਾਂਜੀ, ਇਹ ਤੇ ਲੋਕ ਖੁਸ਼ ਚਾਹੀਦੇ, ਲੋਕ ਖੁਸ਼ ਹੀ ਜਾਂਦੇ ਵੈਸੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ। ਅੱਛਾ ਜੀ। ਜੀ।
ਹਾਂ,
2017 ਤੋਂ ਲੈ ਕੇ ਹੁਣ ਤੱਕ ਇਹ ਉਪਰਾਲਾ ਚੱਲ ਰਿਹਾ ਤੇ ਡੇਲੀ ਕਿੰਨੀ ਸੰਗਤ ਵਾਸਤੇ ਜਿਹੜਾ ਇੱਥੇ ਲੰਗਰ ਜਿਹੜਾ ਉਹ ਪੱਕਦਾ ਬਣਦਾ ਹੈ?
ਹੁਣ ਤੱਕ ਹਾਂਜੀ ਹਾਂ, ਸਾਡਾ ਡੇਲੀ ਇੱਥੇ 350 400 ਬੰਦਾ ਖਾਣਾ ਖਾ ਜਾਂਦਾ ਡੇਲੀ।
ਅੱਛਾ, ਡੇਲੀ 350 400।
ਹਾਂਜੀ
ਤੇ ਮਹਾਰਾਜ ਦੀ ਕਿਰਪਾ ਦੇ ਨਾਲ ਜਿਸ ਗੁਰੂਆਂ ਪੀਰਾਂ ਦੀ ਧਰਤੀ ਤੇ ਇਹ ਮਾਤਾ ਗੰਗਾ ਜੀ ਦਾ ਚੁੱਲ੍ਹਾ ਹੈ, ਤਾਂ ਕਦੀ ਕਿਸੇ ਕਿਸਮ ਦੀ ਥੋੜ ਨਹੀਂ ਆਈ।
ਹਾਂਜੀ ਹਾਂਜੀ। ਨਹੀਂ, ਥੋੜ੍ਹਾ ਨਿਕਲ ਆਈ ਭੈਣਾਂ ਭਰਾਵਾਂ ਦੇ ਸੰਯੋਗ ਦੇ ਨਾਲ।
ਅੱਛਾ ਜੀ।
ਕਈ ਕਈ ਬੰਦੇ ਆਉਂਦੇ ਸੰਯੋਗ ਦੇ ਦਿੰਦੇ, ਕੋਈ 500 ਦੇ ਗਿਆ, ਕੋਈ ਕਿਸ ਤਰ੍ਹਾਂ ਦੇ ਗਿਆ, ਜਾਂ ਅਸੀਂ ਆਪ ਹੀ ਭੈਣ ਭਰਾ ਸਾਡੇ ਕੋਈ ਰਿਸ਼ਤੇਦਾਰ ਆਉਣ ਉਹ 1000 ਦੇ ਜਾਣ, ਕੋਈ 2000 ਦੇ ਦੇ, ਕੋਈ ਮੇਰਾ ਯਾਰ ਦੋਸਤ ਆਇਆ ਉਹਨੇ ਦਿੱਤਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਵੇਂ ਸਾਡੀ ਕੈਂਡੀ ਸੜ ਗਈ ਸੀ, 25,000 ਰੁਪਏ ਦੀ ਅਸੀਂ 5-5 10-10 ਹਜ਼ਾਰ ਪਾ ਕੇ ਅਸੀਂ ਆਪ ਹੀ ਲੈਂਦੀ ਉਹ।
ਅੱਛਾ ਜੀ। ਅੱਛਾ ਜੀ।
ਹਾਂ,
ਤਾਂ ਇੱਥੇ ਕਿੰਨੇ ਜਿਹੜੇ ਕਰਮਚਾਰੀ ਹੈ, ਕਿੰਨੇ ਸੇਵਾਦਾਰ ਜਿਹੜੇ ਕੰਮ ਕਰਦੇ ਨੇ?
ਸੇਵਾਦਾਰ ਆਪਾਂ ਤੁਸੀਂ ਗਿਣ ਲਓ ਵੀ ਛੇ ਬੀਬੀ ਪੰਜ ਬੀਬੀਆਂ ਰੱਖੀਆਂ ਸੀ, ਉਹਨਾਂ ਨੂੰ ਤਨਖਾਹ ਦਿੰਦੇ ਸੀ 5000 ਰੁਪਏ ਮਹੀਨਾ।
ਅੱਛਾ ਜੀ। ਅੱਛਾ ਜੀ।
ਇੱਕ ਛੇਵਾਂ ਬੰਦਾ ਹੈ ਤੇ ਚਾਰ ਬੰਦੇ ਅਸੀਂ ਆਪ ਅਸੀਂ ਜਿਹੜੇ ਬਿਨਾਂ ਤਨਖਾਹ ਤੋਂ, ਬਿਨਾਂ ਤਨਖਾਹ ਤੋਂ ਸੇਵਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਬਿਨਾਂ ਤਨਖਾਹ ਤੋਂ। ਕਿਆ ਬਾਤ ਜੀ।
ਅਸੀਂ ਦੋ ਪਟਵਾਰੀ ਹਾਂ ਰਿਟਾਇਰਡ ਤੇ ਇੱਕ ਸਾਡਾ ਦੋ ਮੁਲਾਜ਼ਮ ਸਾਡੇ ਰਿਟਾਇਰ ਹੋਏ ਉਹ ਵੀ, ਹਾਂ, ਚਾਰ ਬੰਦੇ।
ਅੱਛਾ ਜੀ। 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 ਹਾਂ, ਠੀਕ ਹੈ। ਤਾਂ ਦੋਸਤੋ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਕਿ ਕਿਵੇਂ ਜਿਹੜਾ ਹੈ ਇੱਥੇ ਸੇਵਾ ਦਾ ਕੰਮ ਚੱਲਦਾ ਹੈ ਮਾਤਾ ਗੰਗਾ ਜੀ ਦੇ ਚੁੱਲ੍ਹੇ ਤੇ, ਜਿੱਥੇ ਕਿ ਉਹਨਾਂ ਨੇ ਦੱਸਿਆ ਕਿ ਬੀਬੀਆਂ ਵੀ ਰੱਖੀਆਂ ਹੋਈਆਂ ਨੇ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਇੱਥੇ ਜਿਹੜਾ ਲੰਗਰ ਆ ਉਹ ਪੱਕਦਾ ਵੀ ਜਿਹੜਾ ਵਾ ਦਿਖਾ ਦਿੱਤਾ ਜਾਵੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕਰਾਂਗੇ ਕਿ ਉਹਨਾਂ ਨੇ ਦੱਸਿਆ ਕਿ ਅਸੀਂ ਦੋ ਪਟਵਾਰੀ ਰਿਟਾਇਰ ਆ ਤੇ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ। ਤਾਂ ਇੱਥੇ ਕੈਂਡੀ ਵੀ ਕਹਿੰਦੇ ਕਿ ਸੜ ਗਈ ਸੀਗੀ ਤੇ ਉਹ ਵੀ ਸੇਵਾ ਦੇ ਵਿੱਚ ਕਿਸੇ ਨੇ ਜਿਹੜਾ ਇਹ ਵੀ ਦਿੱਤਾ। ਵਾਕਈ ਦੋਸਤੋ, ਗੁਰੂ ਘਰ ਦੇ ਲਈ ਅਤੇ ਲੋਕਾਂ ਦੀ ਸੇਵਾ ਦੇ ਲਈ ਜਿਹੜਾ ਹੈ ਉੱਥੇ ਦਾਨੀ ਸੱਜਣਾ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ, ਜਿਹੜੇ ਅਜਿਹੇ ਉਪਰਾਲਿਆਂ ਦੇ ਵਿੱਚ ਜਿਹੜਾ ਹੈ ਉਹ ਆਪਣਾ ਯੋਗਦਾਨ ਪਾਉਂਦੇ ਨੇ। ਬਾਬਾ ਜੀ, ਇਹ ਲਗਾਤਾਰ ਇਸੇ ਤਰ੍ਹਾਂ ਜਿਹੜਾ ਹੈ ਉਹ ਚੱਲਦਾ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ?
ਹਾਂਜੀ, ਚੱਲਦਾ ਰਹੂਗਾ ਜੀ।
ਅੱਛਾ ਜੀ।
ਹਾਂਜੀ, 17 ਚੱਲ ਰਿਹਾ।
ਤੇ 2017 ਤੋਂ ਲਗਾਤਾਰ ਚੱਲ ਰਿਹਾ। ਚਲੋ ਆਪਾਂ ਭਾਈ ਸਾਹਿਬ ਜੀ ਹੁਣਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੰਗਾ ਜੀ ਦੇ ਚੁੱਲ੍ਹੇ ਤੇ ਸੇਵਾ ਚੱਲ ਰਹੀ ਹੈ। ਰੋਜ਼ਾਨਾ ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਜਿਹੜਾ ਸਾਰਾ ਖੁੱਲ ਜਾਂਦਾ ਹੈ ਬਾਰੀ ਤੇ ਕਿੰਨੇ ਲੋਕ ਜਿਹੜੇ ਆਉਂਦੇ ਨੇ?
ਅਸੀਂ ਸਵੇਰੇ 9 ਵਜੇ ਬੀਬੀਆਂ ਆ ਜਾਂਦੀਆਂ, ਸਬਜ਼ੀ ਸੁਬਜ਼ੀ ਬਣਾਉਣੀ ਸਟਾਰਟ ਕਰਦੇ। ਜਦੋਂ ਸਬਜ਼ੀ ਬਣ ਜੇ, ਜੇ ਕਿਸੇ ਨੂੰ ਮੋੜੀ ਦਾ ਨਹੀਂ ਹੈ, ਉਹਨੂੰ ਉਸੇ ਟਾਈਮ ਸਟਾਰਟ ਕਰਾ ਦਈਦਾ, ਭਾਵੇਂ 11 ਵਜੇ,
ਅੱਛਾ ਜੀ।
ਟਾਈਮ 12:30 ਦਾ ਅਸੀਂ 11 ਵਜੇ ਸ਼ੁਰੂ ਕਰ ਦਿੰਦੇ ਹਾਂ।
11:30 ਵਜੇ ਨੂੰ। ਉਂਝ ਅਸੀਂ 12 ਵਜੇ ਬਾਰੀ ਖੋਲ੍ਹ ਦਿੰਦੇ ਹਾਂ।
ਅੱਛਾ ਜੀ।
12 ਤੋਂ ਲੈ ਕੇ 3 ਵਜੇ ਤੱਕ ਸਾਡਾ ਚੱਲਦਾ ਲੰਗਰ ਜੀ।
12 ਤੋਂ ਲੈ ਕੇ 3 ਵਜੇ ਤੱਕ।
3 ਵਜੇ ਤੱਕ ਜੀ ਬੜੀ ਸੰਗਤ ਆਉਂਦੀ ਹੈ ਬਹੁਤ। ਜਿਸ ਤਰ੍ਹਾਂ 1 ਤੋਂ 2 ਰੋਟੀ ਦਾ ਟਾਈਮ ਹੈ, ਫੈਕਟਰੀਆਂ ਵਾਲੇ ਆ ਬੰਦੇ, ਹੋਰ ਆ ਦੁਕਾਨਦਾਰ ਆ, ਹਸਪੀਟਲ ਵਾਲੇ ਜਿਹਨਾਂ ਛੁੱਟੀ ਹੁੰਦੀ ਸਾਰੇ, ਫਿਰ ਇੱਥੇ ਬਹੁਤ ਰਸ਼ ਹੁੰਦਾ ਉਸ ਟਾਈਮ।
ਜੀ। ਜੀ। ਹਸਪੀਟਲਾਂ ਦੇ ਵਿੱਚ ਵੀ ਬਹੁਤ ਨੇੜਲੇ ਪਿੰਡਾਂ ਤੋਂ ਕੋਈ ਗਰੀਬ ਲੋਕਾਂ ਦਾ ਕੋਈ ਪੇਸ਼ੈਂਟ ਦਾਖਲ ਵੀ ਜਿਸ ਤਰ੍ਹਾਂ ਹੁੰਦਾ ਤਾਂ ਉਹਨਾਂ ਨੂੰ ਰੋਟੀ ਪੈਕ ਵੀ ਕਰ ਦਿੰਦੇ ਹੋਣੇ?
ਆਉਂਦੇ ਆ, ਪੈਕ ਕਰ ਦਈਦੀ, ਉਹਨਾਂ ਨੇ ਬਰਤਨ ਲੈ ਆਉਣ ਜਾਂ ਲਿਫਾਫਾ ਲਫੂਫਾ ਲੈ ਆਉਣ, ਕਈ ਕਰ ਦਈਦੀ।
ਅੱਛਾ ਜੀ।
ਕਿਸੇ ਨੂੰ ਮੋੜੀ ਦਾ ਨਹੀਂ, ਰੋਟੀ ਤੋਂ ਨਹੀਂ ਮੋੜੀ ਦਾ, ਆਪਣੇ ਭਾਂਡੇ ਬਸ।
ਕੋਈ ਆਪਣਾ ਭਾਂਡਾ ਲੈਣ, ਸਬਜ਼ੀ ਉਹ 'ਚ ਪਾ ਲੈਣ, ਫੁਲਕੇ ਪੈਕ ਕਰ ਦਿੰਦੀ ਆ।
ਹਾਂਜੀ।
ਜੀ।
ਮੈਂ ਚਾਹਾਂਗਾ ਫੋਨ ਨੰਬਰ ਵੀ ਜਿਹੜਾ ਹੈ ਉਹ ਜ਼ਰੂਰ ਦਰਸ਼ਕਾਂ ਤੱਕ ਜਿਹੜਾ ਸਾਂਝਾ ਕੀਤਾ ਜਾਵੇਗਾ, ਤਾਂ ਜੋ ਇਹ ਕੈਮਰਾਮੈਨ ਸਾਥੀ ਨੂੰ ਕਹਾਂਗਾ, ਇਹ ਨੰਬਰ ਫੋਨ ਨੰਬਰ ਹੈ ਮਾਤਾ ਗੰਗਾ ਜੀ ਦਾ ਚੁੱਲ੍ਹਾ, ਇਲਾਕਾ ਨਿਵਾਸੀ ਅਤੇ ਭਾਰਤ ਵਿਕਾਸ ਪ੍ਰੀਸ਼ਦ ਸ਼ਾਖਾ ਤਰਨ ਤਾਰਨ ਦੇ ਸਹਿਯੋਗ ਨਾਲ 10 ਰੁਪਏ ਥਾਲੀ ਖਾਣਾ। ਸੁਸਾਇਟੀ ਅਕਾਊਂਟ ਨੰਬਰ ਵੀ ਹੈ, ਹਿਊਮਨ ਸਰਵਿਸ ਸੁਸਾਇਟੀ ਰਜਿਸਟਰਡ ਤਰਨ ਤਾਰਨ, ਸਹਿਯੋਗੀ ਭਾਰਤ ਵਿਕਾਸ ਪ੍ਰੀਸ਼ਦ ਸ਼ਾਖਾ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇੱਥੇ 10 ਰੁਪਏ ਦੇ ਵਿੱਚ ਜਿਹੜਾ ਹੈ ਉਹ ਗਰੀਬ ਲੋਕਾਂ ਦੇ ਲਈ ਜਿਹੜਾ ਖਾਣਾ ਪਰੋਸਿਆ ਜਾਂਦਾ ਹੈ। ਤਾਂ ਬਹੁਤ ਸਾਰੇ ਲੋਕ, ਬਾਬਾ ਜੀ ਉਹਨਾਂ ਦੱਸਿਆ ਕਿ 300-400 ਲੋਕ ਡੇਲੀ ਇੱਥੇ ਖਾਣਾ ਖਾਂਦੇ ਤੇ ਹਸਪੀਟਲ ਦੇ ਵਿੱਚ ਵੀ ਜਿਨ੍ਹਾਂ ਦੇ ਮਰੀਜ਼ ਦਾਖਲ ਹੁੰਦੇ ਨੇ ਤਾਂ ਉਹਨਾਂ ਦੇ ਲਈ ਇਹ ਵੀ ਜਿੱਥੋਂ ਤੱਕ ਵੀਡੀਓ ਇਸ ਕਰਕੇ ਵੀ ਦੋਸਤੋ ਸ਼ੇਅਰ ਕਰਨੀ ਹੈ ਕਿ ਜਿਵੇਂ ਕੋਈ ਤਰਨ ਤਾਰਨ ਹਸਪੀਟਲ ਦੇ ਵਿੱਚ ਪੇਸ਼ੈਂਟ ਲੈ ਕੇ ਪਹੁੰਚਦਾ ਤਾਂ ਕਿਸੇ ਵੇਲੇ ਹਫੜਾ ਦਫੜੀ ਹੁੰਦੀ, ਜਿਨ੍ਹਾਂ ਦਾ ਮਰੀਜ਼ ਬਿਮਾਰ ਹੁੰਦਾ ਉਹਨਾਂ ਨੂੰ ਕਿੱਥੇ ਰੋਟੀ ਲੰਘਦੀ ਹੈ, ਤਾਂ ਉਹਨਾਂ ਦੇ ਲਈ ਵੀ ਉਹਨਾਂ ਤੱਕ ਵੀਡੀਓ ਵੀ ਪਹੁੰਚੇ ਕਿ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਹਸਪੀਟਲ ਦੇ ਵਿੱਚ ਇੱਕ ਮਾਤਾ ਗੰਗਾ ਜੀ ਦਾ ਚੁੱਲ੍ਹਾ ਹੈ। ਤਾਂ ਉਹ ਮਾਲਕ ਦੀ ਕਿਰਪਾ ਦੇ ਨਾਲ ਡੇਲੀ 300-400 ਬੰਦੇ ਦਾ ਖਾਣਾ ਸਵੇਰੇ 11, 11:30 ਵਜੇ ਨੂੰ ਇੱਥੇ ਬਣਦਾ। ਤਾਂ ਇੱਥੋਂ ਡੱਬਾ ਲੈ ਕੇ ਤੇ ਜਿਹੜੇ ਇੱਥੇ ਪੇਸ਼ੈਂਟ ਦਾਖਲ ਹੁੰਦੇ ਨੇ ਉਹ ਆਪਣਾ ਟਿਫਨ ਲੈ ਕੇ ਵੀ ਇੱਥੋਂ ਰੋਟੀ ਸਬਜ਼ੀ ਜੋ ਵੀ ਮੈਨਿਊ ਦੇ ਹਿਸਾਬ ਨਾਲ ਰਸੋਈ ਦੇ ਵਿੱਚ ਬਣਿਆ ਹੁੰਦਾ ਹੈ, ਉਹ ਇੱਥੋਂ ਲੈ ਜਾਂਦੇ ਹਨ। ਤੇ ਬਾਬਾ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਸਮਾਂ ਦੇਣ ਦੇ ਲਈ ਵੀ ਧੰਨਵਾਦ।
Thank you, ਬਹੁਤ ਬਹੁਤ ਜੀ।
ਅੰਤ ਵਿੱਚ ਸਹਿਯੋਗੀ ਸੱਜਣਾ ਦੇ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਪਹਿਲਾਂ ਤੁਸੀਂ ਦੱਸ ਦਿਓ, ਜਿੰਨੇ ਵੀ ਸਹਿਯੋਗ ਕਰਦੇ ਨੇ।
ਸਾਨੂੰ ਤਾਂ ਬਹੁਤ ਭੈਣ ਭਰਾ ਸਹਿਯੋਗ ਕਰਦੇ, ਅਸੀਂ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ ਹੋਣ।
ਜੀ ਜੀ
ਐ ਬਹੁਤ ਸਾਡੇ ਵਧੀਆ ਸਾਡਾ ਕੰਮ ਚੱਲੀ ਜਾਂਦਾ। ਹਾਂ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਬਾਬਾ ਜੀ।
ਉਹਨਾਂ ਦਿਲੋਂ ਧੰਨਵਾਦੀ ਹਾਂ ਜੀ ਜਿਹੜੇ ਸਹਿਯੋਗ ਕਰਦੇ, ਮਹਾਰਾਜ ਇਸ ਤਰ੍ਹਾਂ ਕਰਦੇ ਨੇ, ਸਾਡਾ ਰੋਟੀ ਪਾਣੀ ਦਾ ਜਿਹੜਾ ਲੋਕਾਂ ਤੇ ਸਿਲਸਿਲਾ ਇਹ ਚੱਲਦਾ
ਅੱਛਾ ਜੀ ਜੀ,
ਇਹ ਥਾਲੀ ਦਾ ਉਹ ਅਗਲਾ ਬਹੁਤ
ਰਹੇ।
ਧੰਨਵਾਦ ਜੀ।
ਵਧੀਆ, ਬਹੁਤ ਸੋਹਣਾ ਆਂਦੇ, 10 ਰੁਪਏ ਤਿੰਨ ਫੁਲਕੇ ਏਡੇ ਵੱਡੇ, ਛੋਟੇ ਛੋਟੇ ਨਹੀਂ ਫੁਲਕੀਆਂ ਨਹੀਂ ਗੀਆਂ, ਰੱਜ ਜਾਂਦੇ ਬੰਦੇ।
ਜੀ, ਅੱਛਾ ਜੀ, ਅੱਛਾ ਜੀ, ਨਾ ਜੀ ਜੀ, ਨਹੀਂ ਤਾਂ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਬਹੁਤ ਛੋਟੇ ਫੁਲਕੇ।
ਹਾਂ ਹਾਂ, ਨਹੀਂ ਸਾਡਾ 55-60 ਗ੍ਰਾਮ ਦਾ ਫੁਲਕਾ ਸਾਡਾ।
ਹਾਂਜੀ, ਕੀ ਬਾਤ ਹੈ ਜੀ।
ਹਾਂ, ਅਸੀਂ।
ਤਾਂ ਬਹੁਤ ਬਹੁਤ ਧੰਨਵਾਦ ਜੀ। ਹਾਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ ਕਿ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਤੇ ਮਹਾਰਾਜ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਧਰਤੀ ਤੇ ਭਾਵੇਂ ਕੋਈ ਦੂਰੋਂ ਦਰਾਡਿਓਂ ਆਵੇ ਤਾਂ ਉਹ ਰੋਟੀਓਂ ਭੁੱਖਾ ਜਿਹੜਾ ਹੈ ਉਹ ਨਹੀਂ ਜਾਂਦਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.